Punjab ਦੇ ਵਿੱਚ ਲੋਕ ਸਭਾ ਚੋਣਾਂ ਲਈ ਇੱਕ ਜੂਨ ਨੂੰ VOTING ਹੋਵੇਗੀ ਤੇ ਚਾਰ ਜੂਨ ਨੂੰ ਰਿਜ਼ਲਟ ਆ ਜਾਣਾ, ਨਤੀਜੇ ਆ ਜਾਣਗੇ ਤੇ ਪਤਾ ਲੱਗੇਗਾ ਕਿਹੜਾ ਰਾਜਨੀਤਿਕ ਦਲ ਕੇਂਦਰ ਦੇ ਵਿੱਚ ਪੰਜਾਬ ਦੀ ਪ੍ਰਤੀਨਿਧਤਾ ਕਰਦਾ ਹੈ, ਪੰਜਾਬ ਦੇ ਮਸਲੇ ਚੱਕਦਾ ਹੈ, ਪੰਜਾਬ ਦਾ ਵਿਕਾਸ, ਪੰਜਾਬ ਦੀ ਤਰੱਕੀ ਕਰਾਉਂਦਾ ਹੈ। ਚਰਚਾ ਕਰਾਂਗੇ ਉਹਨਾਂ ਉਮੀਦਵਾਰਾਂ ਤੇ ਜਿਹੜੇ ਹਲੇ ਪਾਰਟੀਆਂ ਵੱਲੋਂ ਘੋਸ਼ਿਤ ਕੀਤੇ ਜਾ ਚੁੱਕੇ ਨੇ, ਉਹਨਾਂ ਦਾ ਪਿਛੋਕੜ ਕੀ ਹੈ, ਕਿੰਨੇ ਕੁ ਸਿਆਸੀ ਨੇ, ਕਿੰਨੇ ਕੁ ਉਹ ਅਫਸਰਸ਼ਾਹੀ 'ਚ ਰਹੇ, ਕਿੰਨੇ ਉਹ ਕਿਸੇ ਹੋਰ ਖੇਤਰ ਤੋਂ ਨੇ। ਸੋ ਸਭ ਜਾਣਦੇ ਨੇ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਲਈ ਇੱਕ ਜੂਨ ਨੂੰ VOTING ਹੋਵੇਗੀ ਤੇ ਚਾਰ ਜੂਨ ਨੂੰ ਰਿਜ਼ਲਟ ਆ ਜਾਣਾ, ਨਤੀਜੇ ਆ ਜਾਣਗੇ ਤੇ ਪਤਾ ਲੱਗੇਗਾ ਕਿਹੜਾ ਰਾਜਨੀਤਿਕ ਦਲ ਕੇਂਦਰ ਦੇ ਵਿੱਚ ਪੰਜਾਬ ਦੀ ਪ੍ਰਤੀਨਿਧਤਾ ਕਰਦਾ ਹੈ, ਪੰਜਾਬ ਦੇ ਮਸਲੇ ਚੱਕਦਾ ਹੈ, ਪੰਜਾਬ ਦਾ ਵਿਕਾਸ, ਪੰਜਾਬ ਦੀ ਤਰੱਕੀ ਕਰਾਉਂਦਾ ਹੈ। ਇਸੇ ਵਿੱਚ ਅੱਜ ਅਸੀਂ ਤੁਹਾਡੇ ਨਾਲ ਚਰਚਾ ਕਰਾਂਗੇ ਚਰਚਾ ਕਰਾਂਗੇ ਉਹਨਾਂ ਉਮੀਦਵਾਰਾਂ ਤੇ ਜਿਹੜੇ ਹਲੇ ਪਾਰਟੀਆਂ ਵੱਲੋਂ ਘੋਸ਼ਿਤ ਕੀਤੇ ਜਾ ਚੁੱਕੇ ਨੇ, ਉਹਨਾਂ ਦਾ ਪਿਛੋਕੜ ਕੀ ਹੈ, ਕਿੰਨੇ ਕੁ ਸਿਆਸੀ ਨੇ, ਕਿੰਨੇ ਕੁ ਉਹ ਅਫਸਰਸ਼ਾਹੀ 'ਚ ਰਹੇ, ਕਿੰਨੇ ਉਹ ਕਿਸੇ ਹੋਰ ਖੇਤਰ ਤੋਂ ਨੇ। ਇੱਕ ਨਜ਼ਰੇ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਤਾਂ aam admi party ਪੰਜਾਬ 'ਚ ਤੇਰਾਂ ਸੀਟਾਂ ਨੇ ਲੋਕ ਸਭਾ ਦੀਆਂ, ਆਪ ਵੱਲੋਂ, ਝਾੜੂ ਵਾਲੀ ਸਰਕਾਰ ਵੱਲੋਂ, ਪੰਜਾਬ ਚੁਣਾਈ ਸਰਕਾਰ ਹੈ, ਤੇਰਾਂ ਵਿੱਚੋਂ ਆਪਣੇ ਨੌ ਉਮੀਦਵਾਰ ਘੋਸ਼ਿਤ ਕੀਤੇ ਜਾ ਚੁੱਕੇ ਨੇ। ਉਸ ਤੋਂ ਬਾਅਦ ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ ਛੇ ਉਮੀਦਵਾਰ ਘੋਸ਼ਿਤ ਕਰ ਚੁੱਕੀ ਹੈ। congress ਨੇ ਹਾਲੇ ਕੁਝ ਵੀ ਨਹੀਂ ਕੀਤਾ ਤੇ ਨਾਲ ਹੀ shiromani akali dal ਨੇ ਵੀ ਕੁਝ ਨਹੀਂ ਕੀਤਾ। ਹਾਂ, shiromani akali dal ਅੰਮ੍ਰਿਤਸਰ ਇਹ ਆਪਣੇ ਪੰਜ ਉਮੀਦਵਾਰ ਘੋਸ਼ਿਤ ਕਰ ਚੁੱਕੀ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ aam admi party ਦੇ ਉਮੀਦਵਾਰਾਂ ਬਾਰੇ। ਅੰਮ੍ਰਿਤਸਰ ਜਨਰਲ ਸੀਟ ਹੈ, ਕੁਲਦੀਪ ਸਿੰਘ ਧਾਲੀਵਾਲ ਇੱਥੋਂ ਮੈਦਾਨ ਦੇ ਵਿੱਚ ਨੇ। ਧਾਲੀਵਾਲ ਕੌਣ ਨੇ? ਅਜਨਾਲਾ ਦੇ ਰਹਿਣ ਵਾਲੇ ਨੇ, ਐਨ ਆਰ ਆਈ ਨੇ। ਪੰਜਾਬ 'ਚ ਜਦੋਂ ਹੁਣ ਆਏ, ਚੋਣਾਂ ਲੜੀਆਂ, ਵਿਧਾਨ ਸਭਾ ਵਿੱਚ ਪਹੁੰਚੇ ਸੀ, ਜਿੱਤੇ ਸੀਗੇ ਤੇ ਇਹਨਾਂ ਨੂੰ ਹੁਣ ਪਾਰਟੀ ਨੇ ਲੋਕ ਸਭਾ ਉਮੀਦਵਾਰ ਬਣਾ ਦਿੱਤਾ ਹੈ। ਉਸ ਤੋਂ ਬਾਅਦ ਅਨੰਦਪੁਰ ਸਾਹਿਬ ਸੀਟ ਜਨਰਲ ਹੈਗੀ ਹੈ, malwinder singh ਕੰਗ ਉੱਥੋਂ ਉਮੀਦਵਾਰ ਨੇ। ਆਪਾਂ ਪੁਰਾਣੇ ਉਮੀਦਵਾਰਾਂ ਬਾਰੇ ਵੀ ਦੱਸਦੇ ਜਾਵਾਂਗੇ। ਅੰਮ੍ਰਿਤਸਰ ਤੋਂ ਜਿਹੜੇ ਧਾਲੀਵਾਲ ਨੇ, ਪਹਿਲਾਂ ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ ਸੀਗੇ ਸਾਂਸਦ congress ਪਾਰਟੀ ਦੇ। ਅਨੰਦਪੁਰ ਸਾਹਿਬ ਤੋਂ ਜਨਰਲ ਸੀਟ ਹੈ, malwinder singh ਕੰਗ ਨੇ ਜਿਹੜੇ ਉਹ ਆਪ ਦੇ ਉਮੀਦਵਾਰ ਹੋਣਗੇ। ਪਹਿਲਾਂ ਇੱਥੋਂ congress ਦੇ ਮਨੀਸ਼ ਤਿਵਾੜੀ ਸੀਗੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਫਰੀਦਕੋਟ ਘੋਸ਼ਿਤ ਹੋ ਚੁੱਕੀ ਹੈ, ਰਿਜ਼ਰਵ ਸੀਟ ਹੈ, ਐਸਸੀ ਉਮੀਦਵਾਰ ਹੋਣਗੇ, ਦਲਿਤ ਉਮੀਦਵਾਰ ਹੋਣਗੇ। ਤਾਂ ਜਿੱਥੇ ਭਾਜਪਾ ਨੇ ਹੰਸ ਰਾਜ ਹੰਸ ਨੂੰ ਖੜਾ ਕੀਤਾ ਹੋਇਆ, ਤਾਂ ਆਪ ਨੇ ਕਰਮਜੀਤ ਅਨਮੋਲ ਨੂੰ ਲਿਆਂਦਾ ਔਰ ਦੇਖਿਆ ਜਾਵੇ ਤਾਂ ਕਰਮਜੀਤ ਅਨਮੋਲ ਤੇ ਹੰਸਰਾਜ ਹੰਸ, ਜ਼ਰੂਰ ਹੰਸਰਾਜ ਹੰਸ ਪੰਜਾਬ ਦੇ ਰਾਜ ਗਾਇਕ ਰਹੇ ਨੇ, ਪੰਜਾਬ ਦੇ ਵਿੱਚ ਉਹ ਸਿਆਸਤ 'ਚ ਕਦੀ ਕਾਮਯਾਬ ਨਹੀਂ ਹੋ ਪਾਏ ਸੀ। shiromani akali dal ਦੇ ਵਿੱਚ ਵੀ ਰਹਿ ਕੇ ਉਹ ਕਾਮਯਾਬ ਨਹੀਂ ਹੋ ਪਾਏ ਸੀਗੇ, congress ਦੇ ਵਿੱਚ ਰਹਿ ਕੇ ਵੀ ਕਾਮਯਾਬ ਨਹੀਂ ਹੋ ਪਾਏ ਸੀ। ਐਮਐਲਏ ਚੋਣਾਂ ਜੇ ਲੜੀਆਂ ਤਾਂ ਨਹੀਂ ਜਿੱਤ ਮਿਲੀ। ਦਿੱਲੀ ਜਾ ਕੇ ਭਾਜਪਾ ਜਦੋਂ ਸ਼ਾਮਲ ਹੁੰਦੇ ਨੇ, ਲੋਕ ਸਭਾ ਚੋਣ ਲੜਦੇ ਨੇ, ਸੰਸਦ ਬਣ ਜਾਂਦੇ ਨੇ। ਹੁਣ ਭਾਜਪਾ ਨੇ ਪੰਜਾਬ ਭੇਜ ਦਿੱਤਾ ਹੈ ਤੇ ਫਰੀਦਕੋਟ ਤੋਂ ਉਮੀਦਵਾਰ ਬਣਾਇਆ। ਹਾਲਾਂਕਿ ਪਹਿਲਾਂ ਇੱਥੋਂ ਕੌਣ ਬਣਦੇ ਆ ਰਹੇ ਸੀਗੇ? ਗਾਇਕ ਮੁਹੰਮਦ ਸਦੀਕ। ਹਾਲੇ ਸਦੀਕ ਦੇ ਨਾਮ ਦਾ ਐਲਾਨ ਨਹੀਂ ਹੋਇਆ, ਪਰ ਜੇਕਰ ਬਾਕੀ ਗਾਇਕਾਂ ਨੂੰ ਦੇਖੀਏ ਤਾਂ ਬਹੁਤ ਜ਼ਿਆਦਾ ਸੰਭਾਵਨਾ ਹੈ ਕਿ ਸਦੀਕ ਹੀ ਸ਼ਾਇਦ ਉਮੀਦਵਾਰ ਦੇ ਤੌਰ ਤੇ congress ਦੇ ਆਉਣਗੇ। ਇੱਥੋਂ ਹੀ shiromani akali dal ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਵਾਲੀ ਜਿਹੜੀ ਪਾਰਟੀ ਆ, ਉਹਨਾਂ ਨੇ ਬਲਦੇਵ ਸਿੰਘ ਗਗੜਾ ਨੂੰ ਆਪਣਾ ਉਮੀਦਵਾਰ ਬਣਾ ਦਿੱਤਾ ਹੈ। shiromani akali dal ਅੰਮ੍ਰਿਤਸਰ ਜਿੱਤੇ ਭਾਵੇਂ ਨਾ ਜਿੱਤੇ, ਪਰ ਦੌੜ ਦੇ ਵਿੱਚੋਂ ਖਾਨਾ ਖਰਾਬ ਜ਼ਰੂਰ ਕਰਨ ਦੀ ਜਿਹੜਾ ਹੈਗਾ ਇੱਕ ਤਾਕਤ ਰੱਖਦੇ ਨੇ, ਖਿੰਡਾ ਜ਼ਰੂਰ ਸਕਦੇ ਨੇ, ਫਾਇਦਾ ਜ਼ਰੂਰ ਪਹੁੰਚਾ ਸਕਦੇ ਨੇ ਕਿਸੇ ਉਮੀਦਵਾਰ ਨੂੰ। ਆਪ ਜਿੱਤਦੇ ਜਾਂ ਨਹੀਂ ਜਿੱਤਦੇ, ਇਹ ਜਨਤਾ ਤੈਅ ਕਰੇਗੀ। ਇਸ ਤੋਂ ਬਾਅਦ ਜੇ ਆਪਾਂ ਆ ਜਾਈਏ ਤਾਂ ਫਤਿਹਗੜ੍ਹ ਸਾਹਿਬ, ਉਹ ਵੀ ਰਿਜ਼ਰਵ ਸੀਟ ਹੈਗੀ ਹੈ, ਤਾਂ ਗੁਰਪ੍ਰੀਤ ਸਿੰਘ ਜਿਹੜੇ ਪਹਿਲਾਂ congress ਦੇ ਬਸੀ ਪਠਾਣਾ ਤੋਂ ਵਿਧਾਇਕ ਰਹੇ ਸੀ, ਐਤਕੀ ਟਿਕਟ ਨਹੀਂ ਮਿਲੀ ਸੀਗੀ। ਸਾਬਕਾ ਮੁੱਖ ਮੰਤਰੀ ਚਰਨਜੀਤ ਦੇ ਭਰਾ ਡਾਕਟਰ ਮਨੋਹਰ ਨੂੰ ਟਿਕਟ ਮਿਲ ਗਈ ਸੀਗੀ, ਤਾਂ ਆਜ਼ਾਦ ਲੜੇ ਸੀਗੇ, ਨਹੀਂ ਜਿੱਤੇ ਸੀਗੇ। ਤੇ ਗੁਰਪ੍ਰੀਤ ਸਿੰਘ ਜੀਪੀ ਜਿਹੜੇ ਨੇ ਉਹ ਫਤਿਹਗੜ੍ਹ ਤੋਂ aam admi party ਦੇ ਉਮੀਦਵਾਰ ਹੈਗੇ ਨੇ। ਹੁਣ ਚੱਲਦੇ ਹਾਂ ਆਪਾਂ ਗੁਰਦਾਸਪੁਰ ਵਾਲੇ ਪਾਸੇ। ਗੁਰਦਾਸਪੁਰ ਜਨਰਲ ਸੀਟ ਹੈ। ਲੰਮਾ ਸਮਾਂ ਉੱਥੋਂ ਪਹਿਲਾਂ ਵਿਨੋਦ ਖੰਨਾ ਤਕਰੀਬਨ ਚਾਰ ਵਾਰੀ ਸੰਸਦ ਬਣੇ, ਦੋ ਦਹਾਕੇ ਲਗਾਤਾਰ ਉਹਨਾਂ ਨੂੰ ਕੋਈ ਹਰਾ ਨਹੀਂ ਸਕਿਆ। ਉਸ ਤੋਂ ਬਾਅਦ ਜਦੋਂ ਬਾਈ ਇਲੈਕਸ਼ਨ ਹੋਈ, ਉਹਨਾਂ ਦੇ ਇੰਤਕਾਲ ਹੋਣ ਤੋਂ ਬਾਅਦ ਤਾਂ ਸੁਨੀਲ ਜਾਖੜ ਬਣੇ ਸੀਗੇ। ਫਿਰ ਜਦੋਂ ਪੂਰੀ ਚੋਣ ਹੋਈ ਤਾਂ ਸੰਨੀ ਦਿਓਲ ਜਿੱਤ ਗਏ ਸੀਗੇ। ਹੁਣ ਕੋਈ ਵੀ ਰਿਪੀਟ ਨਹੀਂ ਹੋ ਰਿਹਾ, ਨਾ ਵਿਨੋਦ ਖੰਨਾ ਦੇ ਪਰਿਵਾਰ 'ਚੋਂ ਹੋ ਰਿਹਾ ਤੇ ਨਾ ਆਪਣਾ ਸੰਨੀ ਦਿਓਲ ਦੇ ਹੋਣੀ ਰਿਪੀਟ ਹੋ ਰਹੇ ਨੇ। ਟਿਕਟ ਦੇਤੀ ਹੈ। ਉੱਥੋਂ ਪੰਦਰਾਂ ਸਾਲ ਵਿਧਾਇਕ ਰਹੇ ਨੇ, ਤਿੰਨ ਵਾਰੀ, ਕੱਟੜ ਭਾਜਪਾਈ ਸੰਘ ਦੇ ਹੈਗੇ ਨੇ ਦਿਨੇਸ਼ ਬੱਬੂ, ਬੱਬੂ ਨੂੰ ਉਮੀਦਵਾਰ ਬਣਾ ਦਿੱਤਾ ਗਿਆ। ਹਾਲਾਂਕਿ ਸੁਰ ਉੱਠ ਰਹੇ ਨੇ, ਸ਼ਾਇਦ ਕਵਿਤਾ ਖੰਨਾ ਆਪਣੀ ਆਵਾਜ਼ ਚੁੱਕ ਰਹੀ ਹੈ ਕਿ ਮੈਨੂੰ ਟਿਕਟ ਦਿਓ। ਕੋਈ ਬਦਲਾਵ ਹੁੰਦਾ ਨਹੀਂ ਹੁੰਦਾ, ਬਾਅਦ ਦੀ ਗੱਲ ਹੈ। ਉਸ ਤੋਂ ਅੱਗੇ ਆ ਜਾਈਏ ਤਾਂ ਜਲੰਧਰ ਰਿਜ਼ਰਵ ਸੀਟ ਹੈ। ਇੱਥੋਂ ਆਪ ਨੇ ਜਿਹੜਾ ਹੈਗਾ ਸੁਸ਼ੀਲ ਰਿੰਕੂ ਨੂੰ ਉਮੀਦਵਾਰ ਬਣਾ ਦਿੱਤਾ ਸੀ। ਕਿਸੇ ਟਾਈਮ ਉਹ congress ਦੇ ਵਿੱਚ ਰਹੇ ਸੀਗੇ। ਹੁਣ ਜਦੋਂ ਚੋਣਾਂ ਆਈਆਂ, ਉਪਚੋਣ ਹੋਈ ਜਲੰਧਰ ਦੀ, ਜਿਹੜਾ ਹੈਗੇ ਨੇ ਚੌਧਰੀ ਸੰਤੋਖ ਸਿੰਘ ਚੜ੍ਹਾਈ ਕਰ ਗਏ ਸੀਗੇ, ਤਾਂ ਉਹਨਾਂ ਦੀ ਵਾਈਫ ਨੂੰ ਟਿਕਟ ਮਿਲਦੀ ਹੈ, ਉਹ ਨਹੀਂ ਜਿੱਤ ਪਾਉਂਦੇ, ਆਪ ਦੇ ਵਿੱਚ ਚੱਲ ਜਾਂਦੇ ਨੇ ਕਾਂਗਰਸੀ ਰਿੰਕੂ ਤੇ ਉਹ ਸਾਂਸਦ ਬਣ ਜਾਂਦੇ ਹੈਗੇ ਨੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਹੁਣ ਚਰਚਾ ਇਹ ਵੀ ਹੋ ਰਹੀ ਹੈ ਕਿ ਜਿਹੜੇ ਚੌਧਰੀ ਸੰਤੋਖ ਦੇ ਬੇਟੇ ਵਿਕਰਮ ਚੌਧਰੀ ਟਿਕਟ ਦੀ ਰਾਹ ਤੱਕ ਰਹੇ ਨੇ, ਅਨਾਉਂਸ ਕੁਝ ਨਹੀਂ ਕੀਤਾ congress ਨੇ। ਹਾਂ, ਚਰਨਜੀਤ ਜਿਹੜੇ ਹੈਗੇ ਨੇ ਸਾਬਕਾ ਮੁੱਖ ਮੰਤਰੀ ਪੰਜਾਬ, ਉਹ ਉੱਥੇ ਲੜਨ ਦੀ ਜਿਹੜੀ ਕਹਿ ਰਹੇ ਨੇ, ਕਹਿੰਦੇ ਲੋਕ ਕਹਿ ਰਹੇ ਨੇ, ਲੋਕਾਂ ਦਾ ਮਤ ਆ ਰਿਹਾ, ਲੋਕ ਮਤ ਆ ਰਿਹਾ, ਲੋਕ ਕਹਿ ਰਹੇ ਨੇ ਕਿ ਚਰਨਜੀਤ ਉੱਥੋਂ ਲੜਨ ਤੇ ਸਾਡਾ ਚੰਨੀ ਜਲੰਧਰ ਨਾਂ ਦਾ ਕੇਕ ਕੱਟ ਕੇ ਵੀ ਉਹ ਚਰਚਾ ਚ ਆ ਗਏ ਨੇ। ਐਲਾਨ ਹਲੇ ਉਹਨਾਂ ਦੇ ਨਾਮ ਦਾ ਨਹੀਂ ਹੋਇਆ। ਵਿਕਰਮ ਚੌਧਰੀ ਜ਼ਰੂਰ ਇਸ ਤੇ ਇਤਰਾਜ਼ ਕਰ ਰਹੇ ਨੇ ਚਰਨਜੀਤ ਦੀ, ਆਪਾਂ ਕਹੀਏ ਇਸ ਹਰਕਤ ਤੇ, ਕੇਕ ਕੱਟਣ ਵਾਲੀ ਤੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਲੁਧਿਆਣਾ ਤੋਂ ਰਵਨੀਤ ਬਿੱਟੂ, ਇਹਨਾਂ ਨੂੰ ਭਾਜਪਾ ਨੇ ਉਮੀਦਵਾਰ ਬਣਾਇਆ।
ਜਿਹੜਾ ਆਪਾਂ ਕਹੀਏ ਪੰਦਰਾਂ ਸਾਲ ਤੋਂ ਲਗਾਤਾਰ ਸੰਸਦ, ਦੋ ਹਜ਼ਾਰ ਨੌਂ ਦੇ ਵਿੱਚ ਇਹ ਅਨੰਦਪੁਰ ਸਾਹਿਬ ਤੋਂ ਸੰਸਦ ਬਣਦੇ ਨੇ, ਆਪਣੇ ਰਾਜਨੀਤਿਕ ਕਰੀਅਰ ਦੀ ਸ਼ੁਰੂਆਤ ਕਰਦੇ ਨੇ। ਸਾਬਕਾ ਮੁੱਖ ਮੰਤਰੀ ਪੰਜਾਬ ਬੇਅੰਤ ਸਿੰਘ ਦੇ ਪੋਤੇ ਲੁਧਿਆਣੇ ਜਾਂਦੇ ਨੇ, ਉੱਥੇ ਦਸ ਸਾਲ ਜਿਹੜਾ ਹੈਗਾ ਲਗਾਤਾਰ ਸੰਸਦ ਰਹਿੰਦੇ ਨੇ। ਪਰ ਕੀ ਕਹੀਏ, ਐਤਕੀ ਉਹਨਾਂ ਨੂੰ ਸ਼ਾਇਦ ਨਾ ਹੋ ਗਈ ਉਹਨੀ ਟਿਕਟ ਦੀ, congress ਛੱਡਤੀ, ਕੱਟੜ ਕਾਂਗਰਸੀਆਂ ਦਾ ਪਰਿਵਾਰ, ਤੇ ਉਹ ਚਲੇ ਗਏ ਫਿਰ ਭਾਜਪਾ 'ਚ। ਭਾਜਪਾ ਨੇ ਨਾ ਲੁਧਿਆਣਾ ਤੋਂ ਉਮੀਦਵਾਰ ਬਣਾ ਦਿੱਤਾ ਹੈ ਤੇ ਲੁਧਿਆਣਾ ਤੋਂ ਹੀ shiromani akali dal ਅੰਮ੍ਰਿਤਸਰ ਮਾਨ ਦੀ ਪਾਰਟੀ ਦੇ ਕੌਣ ਹੋਣਗੇ? ਅੰਮ੍ਰਿਤਪਾਲ ਸਿੰਘ ਛੰਦੜਾ ਹੋਣਗੇ ਉਮੀਦਵਾਰ। ਤੇ ਫਿਰ ਆਪਾਂ ਜਾਂਦੇ ਹਾਂ ਪਟਿਆਲਾ। ਪਟਿਆਲਾ ਤੋਂ ਕੌਣ ਨੇ? ਪਰਨੀਤ ਕੌਰ, ਮਹਾਰਾਣੀ ਪਰਨੀਤ ਕੌਰ, ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਚੋਂ। ਇਸ ਪਰਿਵਾਰ ਨੇ ਪਿਛਲੇ ਆਪਾਂ ਪੱਚੀ ਤੀਹ ਸਾਲਾਂ ਦਾ ਇਤਿਹਾਸ ਦੇਖੀਏ ਤਾਂ ਜ਼ਿਆਦਾਤਰ congress ਪਾਰਟੀ ਤੋਂ ਹਮੇਸ਼ਾ ਜਿੱਤੀ ਆਈ ਹੈ, ਛੇ ਵਾਰ ਲਗਾ ਜਿੱਤੀ ਹੈ ਟਾਈਮ ਟੂ ਟਾਈਮ ਵੱਖੋ ਵੱਖ ਸਮੇਂ ਦੇ ਵਕਫੇ ਨਾਲ। ਪੰਜ ਵਾਰੀ ਕੈਪਟਨ ਦਾ ਪਰਿਵਾਰ ਜਿਹੜਾ ਉਹਦੇ ਵਿੱਚ ਆਪਣੀ ਸ਼ਮੂਲੀਅਤ ਦਿਖਾ ਚੁੱਕਾ ਹੈ। ਖੁਦ ਕੈਪਟਨ ਵੀ ਸਾਂਸਦ ਰਹੇ, ਉਹਨਾਂ ਦੇ ਮਾਤਾ ਜੀ ਵੀ ਸਾਂਸਦ ਰਹੇ, ਆਪਣਾ ਦੋ ਵਾਰੀ ਪਰਨੀਤ ਕੌਰ ਰਹਿ ਚੁੱਕੇ ਨੇ ਤੇ ਹੁਣ ਫਿਰ ਪਰਨੀਤ ਕੌਰ ਉਹਨਾਂ ਨੂੰ ਜਿਹੜਾ ਪਟਿਆਲਾ ਤੋਂ ਭਾਜਪਾ ਨੇ ਉਮੀਦਵਾਰ ਬਣਾਤਾ ਹੈ। ਚਰਚਾ ਹੈ ਕਿ aam admi party ਦੇ ਡਾਕਟਰ ਧਰਮਵੀਰ ਗਾਂਧੀ ਜਿਹੜੇ ਸਾਂਸਦ ਰਹੇ ਸੀਗੇ ਚੌਦਾਂ ਤੋਂ ਉੱਨੀ ਵਾਲੇ ਸਮੇਂ 'ਚ, ਤਾਂ ਉਹਨਾਂ ਨੇ ਪਰਨੀਤ ਕੌਰ ਨੂੰ ਮਾਤ ਦਿੱਤੀ ਸੀਗੀ। ਧਰਮਵੀਰ ਗਾਂਧੀ ਜੁਆਇਨ ਜ਼ਰੂਰ ਕਰ ਗਏ ਨੇ congress, ਕਹਿ ਵੀ ਚੁੱਕੇ ਨੇ ਮੈਂ ਪਰਨੀਤ ਨਾਲ ਲੜਨ ਲਈ ਤਿਆਰ ਹਾਂ, ਪਾਰਟੀ ਨੇ ਹਲੇ ਐਲਾਨ ਕਰਨਾ ਹੈ, ਐਲਾਨ ਨਹੀਂ ਹੋਇਆ, ਸੰਭਾਵਿਤ ਹੈ ਇਹ ਹੋਣਗੇ। ਤੇ aam admi party ਨੇ ਕਿਹਨੂੰ ਉਤਾਰਿਆ? ਡਾਕਟਰ ਬਲਬੀਰ ਸਿੰਘ ਜਿਹੜੇ ਸਿਹਤ ਮੰਤਰੀ ਪੰਜਾਬ ਨੇ, ਪਟਿਆਲਾ ਤੋਂ ਹੀ ਵਿਧਾਇਕ ਨੇ, ਉਹਨਾਂ ਨੂੰ ਉਤਾਰਿਆ। ਭਾਵ ਜੇ ਸੰਭਾਵਨਾ ਲਾ ਕੇ ਚੱਲੀਏ, ਪਟਿਆਲਾ ਤੋਂ ਭਾਜਪਾ ਦੇ ਪਰਨੀਤ ਕੌਰ, congress ਦੇ ਧਰਮਵੀਰ ਗਾਂਧੀ ਹੋ ਸਕਦੇ ਨੇ, ਡਾਕਟਰ ਬਲਬੀਰ ਸਿੰਘ ਤੇ shiromani akali dal ਅੰਮ੍ਰਿਤਸਰ ਜਿਹੜੇ ਸਿਮਰਨਜੀਤ ਮਾਨ ਦੀ ਪਾਰਟੀ ਦੇ ਪ੍ਰੋਫੈਸਰ ਮਹਿੰਦਰਪਾਲ ਸਿੰਘ। ਕਿਤੇ ਨਾ ਕਿਤੇ shiromani akali dal ਅੰਮ੍ਰਿਤਸਰ ਦੀ ਆਪਾਂ ਸ਼ਮੂਲੀਅਤ ਨੂੰ ਇਨਕਾਰ ਨਹੀਂ ਕਰ ਸਕਦੇ, ਉਹ ਖਾਨਾ ਜ਼ਰੂਰ ਖਰਾਬ ਕਰਦੇ, ਮੈਂ ਦੁਬਾਰਾ ਕਹਿ ਰਿਹਾ। ਔਰ ਹਾਂ, ਅਨੰਦਪੁਰ ਸਾਹਿਬ ਤੋਂ ਕੁਸ਼ਲਪਾਲ ਸਿੰਘ ਮਾਨ ਨੇ, ਸਿਮਰਨਜੀਤ ਮਾਨ ਉਹਨਾਂ ਦੀ ਪਾਰਟੀ ਦੇ ਉਮੀਦਵਾਰ, ਇੰਜੀਨੀਅਰ ਨੇ ਪੇਸ਼ੇ ਤੋਂ ਤੇ ਲੰਮੇ ਸਮੇਂ ਤੋਂ ਜੁੜੇ ਹੋਏ ਨੇ, ਮਾਲਵਿੰਦਰ ਕੰਗ ਦੇ ਅਗੇਂਸਟ ਉਹ ਫਾਈਟ ਕਰਨਗੇ। ਹੁਣ ਲਾਸਟ ਜੀ ਆਪਾਂ ਗੱਲ ਕਰੀਏ ਸੰਗਰੂਰ, ਸੰਗਰੂਰ ਜਿੱਥੋਂ ਖੁਦ ਲੰਮੇ ਸਮੇਂ ਤੋਂ ਭਗਵੰਤ ਸਿੰਘ ਮਾਨ ਹੁਣੀ ਸਾਂਸਦ ਸੀਗੇ, ਐਤਕੀ ਐਮਐਲਏ ਬਣ ਕੇ ਮੁੱਖ ਪੰਜਾਬ ਦੇ ਮੁੱਖ ਮੰਤਰੀ ਵਜੋਂ ਕੰਮ ਕਰ ਰਹੇ ਨੇ, ਤਾਂ ਉਹਨਾਂ ਦੀ ਸੀਟ ਖਾਲੀ ਛੱਡਦੇ ਆ। ਖਾਲੀ ਜਦੋਂ ਛੱਡਦੇ ਆ ਤਾਂ ਉਹਨਾਂ ਦਾ ਉਮੀਦਵਾਰ ਜਿਹੜਾ ਘਰਾਚੋਂ ਗੁਰਮੇਲ ਸਿੰਘ ਘਰਾਚੋਂ ਸਰਪੰਚ ਹਾਰ ਜਾਂਦਾ ਹੈ, ਸਿਮਰਨਜੀਤ ਮਾਨ ਜਿੱਤਦੇ ਨੇ। ਤੇ ਹੁਣ ਘੋਸ਼ਿਤ ਹੋ ਚੁੱਕੇ ਨੇ ਉੱਥੋਂ ਆਪ ਪਾਰਟੀ ਵੱਲੋਂ ਮੀਤ ਹੇਅਰ, ਪੰਜਾਬ ਦੇ ਮਿਨਿਸਟਰ ਹੈਗੇ ਨੇ ਤੇ ਬਰਨਾਲੇ ਤੋਂ ਇਹ ਵਿਧਾਇਕ ਸੀਗੇ, ਇਹਨਾਂ ਦੇ ਅਗੇਂਸਟ ਸਿਮਰਨਜੀਤ ਸਿੰਘ ਮਾਨ ਖੁਦ ਕਰੰਟ ਸਾਂਸਦ ਨੇ, ਉਹ ਮੈਦਾਨ 'ਚ ਹੋਣਗੇ। ਸੋ ਭਾਵ ਨੌ ਉਮੀਦਵਾਰ ਜਿਹੜੇ aam admi party ਦੇ, ਛੇ ਉਮੀਦਵਾਰ ਭਾਜਪਾ ਦੇ। ਔਰ ਅੰਮ੍ਰਿਤਸਰ ਜਨਰਲ ਦੇ ਵਿੱਚ ਇੱਕ ਵੱਡੀ ਗੱਲ ਜਿਹੜੀ, ਕੁਲਦੀਪ ਧਾਲੀਵਾਲ ਦੇ ਅਗੇਂਸਟ ਕੌਣ ਹੋਣਗੇ? ਤਰਨਜੀਤ ਸਿੰਘ ਸੰਧੂ ਭਾਜਪਾ ਦੇ ਵਿੱਚ ਸੇਵਾ ਮੁਕਤ, ਹਾਲ ਹੀ 'ਚ ਸੇਵਾ ਮੁਕਤ ਹੋਏ ਨੇ, ਆਈਐਫਐਸ ਅਫਸਰ ਨੇ, ਇੰਡੀਅਨ ਫੋਰਨਰ ਸਰਵਿਸਿਜ਼ ਸੇਵਾ ਮੁਕਤ ਹੈਗੇ ਨੇ। ਤੇਜਾ ਸਿੰਘ ਸਮੁੰਦਰੀ ਇੱਕ ਵੱਡਾ ਨਾਂ ਹੈ ਪੰਜਾਬ ਦੇ ਇਤਿਹਾਸ ਦੀ ਜਦੋਂ ਗੱਲ ਚੱਲਦੀ ਹੈ, ਉਹਨਾਂ ਦੇ ਪੋਤੇ ਹੈਗੇ ਨੇ ਤਰਨਜੀਤ ਸਿੰਘ ਸੰਧੂ, ਸੇਵਾ ਮੁਕਤ ਆਈ ਆਈਐਫਐਸ। ਜਿਹੜੇ ਘੋਸ਼ਿਤ ਹੋ ਚੁੱਕੇ ਨੇ, ਇੱਕ ਵਾਰ ਫਿਰ ਰਿਪੀਟ ਕਰਦੇ ਹਾਂ, ਅੰਮ੍ਰਿਤਸਰ ਤੋਂ ਭਾਜਪਾ ਦੇ ਤਰਨਜੀਤ ਸੰਧੂ, aam admi party ਦੇ ਕੁਲਦੀਪ ਧਾਲੀਵਾਲ, ਉਸ ਤੋਂ ਬਾਅਦ ਅਨੰਦਪੁਰ ਤੋਂ ਆਪ ਪਾਰਟੀ ਦੇ ਮਾਲਵਿੰਦਰ ਕੰਗ, shiromani akali dal ਮਾਨ ਦੇ ਕੁਸ਼ਲਪਾਲ ਸਿੰਘ ਮਾਨ, ਫਰੀਦਕੋਟ ਤੋਂ ਭਾਜਪਾ ਦੇ ਹੰਸਰਾਜ ਹੰਸ, ਆਪਣਾ ਆਪ ਦੇ ਕਰਮਜੀਤ ਅਨਮੋਲ ਤੇ shiromani akali dal ਅੰਮ੍ਰਿਤਸਰ ਦੇ ਬਲਦੇਵ ਸਿੰਘ ਗਗੜਾ। ਉਸ ਤੋਂ ਬਾਅਦ ਜੇ ਆਪਾਂ ਆ ਜਾਈਏ ਤਾਂ ਜਲੰਧਰ ਤੋਂ ਸੁਸ਼ੀਲ ਰਿੰਕੂ ਭਾਜਪਾ ਦੇ। ਉਸ ਤੋਂ ਬਾਅਦ ਹੁਸ਼ਿਆਰਪੁਰ ਤੋਂ ਰਿਜ਼ਰਵ ਸੀਟ ਹੋਏਗੀ, aam admi party ਨੇ ਉਮੀਦਵਾਰ ਘੋਸ਼ਿਤ ਕੀਤਾ ਆਪਣਾ ਡਾਕਟਰ ਰਾਜਕੁਮਾਰ ਚੱਬੇਵਾਲ, ਕੱਟੜ ਕਾਂਗਰਸੀ, congress 'ਚ ਹੀ ਰਹੇ, congress ਨੂੰ ਆਪਣੀ ਮਾਂ ਪਾਰਟੀ ਕਹਿੰਦੇ ਨੇ, ਉਹ ਹੁਣ ਸੰਸਦ ਦੀ ਚੋਣ ਲੜਨਗੇ ਆਪ ਵੱਲੋਂ, ਉਹ ਚੱਬੇਵਾਲ। ਉਸ ਤੋਂ ਬਾਅਦ ਲੁਧਿਆਣਾ ਰਵਨੀਤ ਬਿੱਟੂ ਹੋਣਗੇ ਭਾਜਪਾ ਵੱਲੋਂ। ਉਸ ਤੋਂ ਬਾਅਦ ਪਟਿਆਲਾ ਭਾਜਪਾ ਵੱਲੋਂ ਪਰਨੀਤ ਕੌਰ, congress ਤੋਂ ਧਰਮਵੀਰ ਗਾਂਧੀ ਹੋ ਸਕਦੇ ਨੇ, ਬਲਬੀਰ ਸਿੰਘ ਆਪ ਵੱਲੋਂ ਤੇ ਮਹਿੰਦਰਪਾਲ ਸਿੰਘ shiromani akali dal ਅੰਮ੍ਰਿਤਸਰ ਵੱਲੋਂ। ਸੰਗਰੂਰ ਤੋਂ ਮੀਤ ਹੇਅਰ ਤੇ ਸਿਮਰਨਜੀਤ ਸਿੰਘ ਮਾਨ ਘੋਸ਼ਿਤ ਹੋ ਚੁੱਕੇ ਨੇ। ਜਨਤਾ ਕਿਹਨੂੰ ਪ੍ਰਤੀਨਿਧਤਾ ਕਰਨ ਲਈ ਪੰਜਾਬ ਦਾ ਪ੍ਰਤੀਨਿਧੀ ਬਣਾ ਕੇ ਦਿੱਲੀ ਭੇਜਦੀ ਹੈ, ਇਹ ਖੁਲਾਸਾ ਹੋਏਗਾ ਚਾਰ ਜੂਨ ਨੂੰ। ਹੋਰ ਨਵੀਆਂ ਤੇ ਤਾਜ਼ੀ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।